ਚੰਗੇ ਭਾਗਾਂ ਨਾਲ ਹੈ ਸਮਾਂ ਮਿਲਦਾ, ਠੀਕ ਕਿਹਾ ਜਾਣੋ ਦਲਬੀਰ ਗਿੱਲ ਦਾ, ਠੀਕ ਕਿਹਾ ਜਾਣੋ ਦਲਬੀਰ ਗਿੱਲ ਦਾ।
ਐਵੇਂ ਮਣਾ ਮੂਰਖਾਂ ਨਾ ਕਰ ਬਈ ਅੜੀ, ਭਾਗਾਂ ਨਾਲ ਲੱਭੇ ਸਤਸੰਗ ਦੀ ਘੜੀ, ਭਾਗਾਂ ਨਾਲ ਲੱਭੇ ਸਤਸੰਗ ਦੀ ਘੜੀ।
ਚੰਗੇ ਭਾਗਾਂ ਨਾਲ ਹੈ ਸਮਾਂ ਮਿਲਦਾ, ਠੀਕ ਕਿਹਾ ਜਾਣੋ ਦਲਬੀਰ ਗਿੱਲ ਦਾ, ਠੀਕ ਕਿਹਾ ਜਾਣੋ ਮਹਿਮੇ ਚੱਕ ਗਿੱਲ ਦਾ।
ਐਵੇਂ ਮਣਾ ਮੂਰਖਾਂ ਨਾ ਕਰ ਬਈ ਅੜੀ, ਭਾਗਾਂ ਨਾਲ ਲੱਭੇ ਸਤਸੰਗ ਦੀ ਘੜੀ, ਭਾਗਾਂ ਨਾਲ ਲੱਭੇ ਸਤਸੰਗ ਦੀ ਘੜੀ।
ਤਾਰਾ ਰਾਣੀ ਜਾਂਦੀ ਸੀ ਮੰਦਰ ਲੁੱਕ ਕੇ, ਹਰੀ ਚੰਦ ਲੈ ਗਿਆ ਖੜਾਮ ਚੁੱਕ ਕੇ, ਹਰੀ ਚੰਦ ਲੈ ਗਿਆ ਖੜਾਮ ਚੁੱਕ ਕੇ।
ਓ ਬਣ ਗਈ ਖੜਾਵਾਂ, ਬਣ ਗਈ ਖੜਾਵਾਂ ਹੀਰੇ ਮੋਤੀਆਂ ਜੜੀ, ਭਾਗਾਂ ਨਾਲ ਲੱਭੇ ਸਤਸੰਗ ਦੀ ਘੜੀ, ਭਾਗਾਂ ਨਾਲ ਲੱਭੇ ਸਤਸੰਗ ਦੀ ਘੜੀ।
ਧਰੂ ਪ੍ਰਹਿਲਾਦ ਜਪਿਆ ਸੀ ਨਾਮ ਨੂੰ, ਸਿੱਧੇ ਵੇਖ ਚਲੇ ਗਏ ਬੈਕੁੰਠ ਧਾਮ ਨੂੰ, ਸਿੱਧੇ ਵੇਖ ਚਲੇ ਗਏ ਬੈਕੁੰਠ ਧਾਮ ਨੂੰ।
ਓ ਜਪਦੇ ਜੋ ਨਾਮ ਗੁੱਡੀ ਉਹਨਾਂ ਦੀ ਚੜੀ, ਭਾਗਾਂ ਨਾਲ ਲੱਭੇ ਸਤਸੰਗ ਦੀ ਘੜੀ, ਭਾਗਾਂ ਨਾਲ ਲੱਭੇ ਸਤਸੰਗ ਦੀ ਘੜੀ।
ਜਨਕ ਘੜੀ ਦਾ ਨਾਮ ਗਹਿਣੇ ਪਾ ਕੇ ਤੇ, ਪਾਪੀ ਲੈ ਗਿਆ ਸੱਬੇ ਨਰਕੋਂ ਛੁਡਾ ਕੇ ਤੇ। ਜਨਕ ਘੜੀ ਦਾ ਨਾਮ ਗਹਿਣੇ ਪਾ ਕੇ ਤੇ, ਪਾਪੀ ਲੈ ਗਿਆ ਸੱਬੇ ਨਰਕੋਂ ਛੁਡਾ ਕੇ ਤੇ, ਪਾਪੀ ਲੈ ਗਿਆ ਸੱਬੇ ਨਰਕੋਂ ਛੁਡਾ ਕੇ ਤੇ।
ਨਾਮ ਦੀ ਹੈ ਪੈਂਦੀ, ਨਾਮ ਦੀ ਹੈ ਅੱਗੇ ਪੈਂਦੀ ਕੀਮਤ ਬੜੀ, ਭਾਗਾਂ ਨਾਲ ਲੱਭੇ ਸਤਸੰਗ ਦੀ ਘੜੀ, ਭਾਗਾਂ ਨਾਲ ਲੱਭੇ ਸਤਸੰਗ ਦੀ ਘੜੀ।
ਘੜੀ ਪਲ ਬਹਿ ਕੇ ਜਪਿਆ ਜੇ ਨਾਮ ਨਾ, ਮਾਇਆ ਦੇ ਭੰਡਾਰ ਤੇਰੇ ਕਿਸੇ ਕਾਮ ਨਾ, ਮਾਇਆ ਦੇ ਭੰਡਾਰ ਤੇਰੇ ਕਿਸੇ ਕਾਮ ਨਾ।
ਇਹਨਾਂ ਨਹੀਂ ਛਡਾਉਣਾ ਜਿੰਦ ਜਦੋਂ ਗਈ ਫੜੀ, ਭਾਗਾਂ ਨਾਲ ਲੱਭੇ ਸਤਸੰਗ ਦੀ ਘੜੀ, ਭਾਗਾਂ ਨਾਲ ਲੱਭੇ ਸਤਸੰਗ ਦੀ ਘੜੀ।
ਨਾ ਮਰ ਵੀ ਦਾਸ ਧੰਨਾ ਸੈਣ ਨਾਈਆ, ਸਦਨੇ ਕਬੀਰ ਖੱਟੀ ਵਡਿਆਈਆ, ਸਦਨੇ ਕਬੀਰ ਖੱਟੀ ਵਡਿਆਈਆ।
ਬ੍ਰਾਹਮਣਾ ਪੁਜਾਰੀਆਂ ਦੀ ਤੋੜਤੀ ਤੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਕੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਕੜੀ।
ਬਣੀ ਮਰਿਆਦਾ ਖਾਲਸੇ ਪੰਥ ਦੀ, ਬਾਣੀ ਨਿਤ ਪੜ੍ਹਨੀ ਗੁਰੂ ਗ੍ਰੰਥ ਦੀ। ਬਣੀ ਮਰਿਆਦਾ ਖਾਲਸੇ ਪੰਥ ਦੀ, ਬਾਣੀ ਨਿਤ ਪੜ੍ਹਨੀ ਗੁਰੂ ਗ੍ਰੰਥ ਦੀ, ਬਾਣੀ ਨਿਤ ਪੜ੍ਹਨੀ ਗੁਰੂ ਗ੍ਰੰਥ ਦੀ।
ਓ ਤਰ ਗਇਓ ਬਾਣੀ, ਤਰ ਗਇਓ ਬਾਣੀ ਜਿੰਨਾ ਜਿੰਨਾ ਨੇ ਪੜ੍ਹੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਕੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਕੜੀ।
ਨਾਮ ਤੋਂ ਬਗੈਰ, ਨਾਮ ਤੋਂ ਬਗੈਰ ਸੁੱਚਾ ਹੋਵੇ ਮੁਖ ਨਾ, ਨਾਮ ਤੋਂ ਬਗੈਰ ਸੱਚਾ ਮਿਲੇ ਸੁਖ ਨਾ, ਨਾਮ ਤੋਂ ਬਗੈਰ ਸੱਚਾ ਮਿਲੇ ਸੁਖ ਨਾ।
ਨਾਮ ਬਿਨਾ ਦੁੱਖਾਂ ਵਾਲੀ ਟੁੱਟੇ ਨਾ ਕੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਕੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਕੜੀ।
ਮਾੜੇ ਪਾਸੇ ਮਨ ਜਾਵੇ ਮੋੜ ਮੋੜ ਕੇ, ਮਾੜੇ ਪਾਸੇ ਮਨ ਜਾਵੇ ਮੋੜ ਮੋੜ ਕੇ, ਪਾਣੀ ਜਿਵੇਂ ਜਾਂਦਾ ਹੈ ਨਵਾਣ ਰੁੜ ਕੇ, ਪਾਣੀ ਜਿਵੇਂ ਜਾਂਦਾ ਹੈ ਨਵਾਣ ਰੋੜ ਕੇ।
ਨੇਕ ਬੰਦਿਆਂ ਦੀ ਪੂਜੀ ਜਾਂਦੀ ਹੈ ਮਾੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਕੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਕੜੀ।
ਜੋਬਨ ਸਿੰਘਾ ਯਾਦ ਕਰ ਭਗਵੰਤ ਨੂੰ, ਹਰ ਮਨ ਚੇਤ ਲੈ ਤੂੰ ਪ੍ਰਭੂ ਕੰਤ ਨੂੰ, ਕਰਮਜੀਤ ਚੇਤ ਲੈ ਤੂੰ ਪ੍ਰਭੂ ਕੰਤ ਨੂੰ।
ਓ ਕੱਢ ਦੇ ਤੂੰ ਹਉਮੈ ਜਿਹੜੀ ਮਨਾਂ ਚ ਵੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਕੜੀ, ਭਾਗਾਂ ਨਾਲ ਲੱਭੇ ਸਤਿਸੰਗ ਦੀ ਕੜੀ।
ਸੰਗ ਦੀ ਕੜੀ।